ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸੱਤਵੀਂ ਜਮਾਤ ਦੀ ਕਿਤਾਬ ਦੂਜਾ ਪੜਾਅ ਦਾ ਪੱਠ ਨੰਬਰ 21 ਸਾਡਾ ਚੱਲਿਆ ਹੋਇਆ ਸੀ। ਭਗਤ ਰਵਿਦਾਸ ਆ ਇੱਕ ਜੀਵਨੀ ਹੈ, ਸੁਜਾਨ ਸਿੰਘ ਇਹਦੇ ਲੇਖਕ ਹਨ। ਇਸ ਪੱਠ ਦੇ ਸਾਰ ਬਾਰੇ ਵੀ ਕੁਝ ਕੁਝ ਹਿੱਸਾ ਮੈਂ ਤੁਹਾਨੂੰ ਡੇਲੀ ਵਾਲੀ ਕੱਖਿਆ ਵਿੱਚ ਦੱਸਦਾ ਸੀ। ਅੱਜ ਕੁਝ ਹੋਰ ਪਾਠ ਬਾਰੇ ਸਾਰ ਦੱਸਾਂਗਾ। ਅੱਗੇ ਵਾਲੀ ਕੱਖਿਆ ਵਿੱਚ ਸਾਡੀ ਆ ਪੱਠ ਦਾ ਸਾਰ ਖਤਮ ਹੋ ਜਾਊਗਾ। ਫਿਰ ਉਹਦੇ ਬਾਅਦ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਪੱਠ ਦੇ ਭੂ ਵਿਕਲਪੀ ਪ੍ਰਸ਼ਨ ਕਿਹੜੇ ਹਨ, ਉਹਨਾਂ ਦੇ ਬਾਰੇ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਪੱਠ ਦਾ ਸਾਰ ਦਾ ਕੁਝ ਵਿਸ਼ਾ, ਕੁਝ ਹਿੱਸਾ ਭਗਤ ਰਵਿਦਾਸ ਦੀ ਜੀਵਨੀ ਦਾ। ਮਨੁੱਖੀ ਦੇਹੀ ਪਾਕ, ਮਨੁੱਖੀ ਦੇਹੀ ਮੋਹ, ਮਨੁੱਖੀ ਦੇਹੀ ਪਾਕ ਮੋਹ ਮਾਇਆ ਵਸ, ਕਿ ਬਈ ਮਨੁੱਖੀ ਦੇਹੀ ਪਾਕ ਮੋਹ ਮਾਇਆ ਵਸ, ਪਰਮੇਸ਼ਵਰ ਪ੍ਰਾਪਤੀ ਦੇ ਸੱਚੇ ਮਾਰਗ ਤੋਂ, ਬਈ ਪਰਮੇਸ਼ਵਰ ਪ੍ਰਾਪਤੀ ਦੇ ਜਿਹੜਾ ਸੱਚਾ ਰਾਹ ਸੀ, ਮਾਰਗ ਤੋਂ ਦੂਰ ਰਹਿਣ ਵਾਲੇ ਜੀਵ ਆਪਣਾ ਜਨਮ ਭੰਗ ਦੇ ਭਾੜੇ ਗਵਾ ਲੈਂਦੇ ਹਨ। ਹੋਰ ਦੱਸਦਾ ਸੀ, ਇੱਕ ਵਾਰ ਹੋਰ ਦੱਸਦਾ ਸੀ, ਮਨੁੱਖੀ ਦੇਹੀ ਪਾਕ ਮੋਹ ਮਾਇਆ ਵਸ, ਪਰਮੇਸ਼ਰ ਪ੍ਰਾਪਤੀ ਦੇ ਸੱਚੇ ਮਾਰਗ ਤੋਂ ਦੂਰ ਰਹਿਣ ਵਾਲੇ ਜੀਵ ਆਪਣਾ ਜਨਮ ਭੰਗ ਦੇ ਭਾੜੇ ਗਵਾ ਲੈਂਦੇ ਹਨ। ਭਗਤ ਰਵਿਦਾਸ ਜੀ ਸਖਤ ਸ਼ਬਦਾਂ ਵਿੱਚ ਕਹਿੰਦੇ ਹਨ ਕਿ ਪ੍ਰਭੂ ਭਗਤੀ ਦੇ ਗੁਣਾਂ ਤੋਂ ਖਾਲੀ, ਜਿਵੇਂ ਪ੍ਰਭੂ ਭਗਤੀ ਦੇ ਗੁਣਾਂ ਤੋਂ ਖਾਲੀ ਬ੍ਰਾਹਮਣ ਦੀ ਥਾਂ ਪ੍ਰਭੂ ਭਗਤੀ ਤੇ ਰੰਗ ਵਿੱਚ ਰੰਗੇ ਚਾਂਡਾਲ ਦੀ ਪੂਜਾ ਕਰਨੀ ਬਿਹਤਰ ਹੈ। ਭਗਤ ਰਵਿਦਾਸ ਜੀ ਨੇ ਬੇਗਮ ਸ਼ਹਿਰ ਦਾ ਸੁਪਨਾ ਭਾਰਤ ਦੇ ਲੋਕਾਂ ਨੂੰ ਸਾਕਾਰ ਕਰਨ ਲਈ ਦਿੱਤਾ। ਇਸ ਵਿੱਚ ਜੋ ਲੋਕ ਵਸਣਗੇ, ਉਹਨਾਂ ਨੇ ਕਿਹਾ ਕਿ ਜਿਹੜਾ ਬੇਗਮਪੁਰਾ ਸ਼ਹਿਰ ਸੀ, ਉਸ ਵਿੱਚ ਜਿਹੜਾ ਭਾਰਤ ਦੇ ਲੋਕਾਂ ਨੂੰ ਸਾਕਾਰ ਕਰਨ ਲਈ ਦਿੱਤਾ ਸੀ, ਉਹਨੂੰ ਕਿਹਾ ਕਿ ਇਸ ਸ਼ਹਿਰ ਵਿੱਚ ਜੋ ਲੋਕ ਵਸਣਗੇ, ਉਹਨਾਂ ਨੂੰ ਕਿਸੇ ਤਰ੍ਹਾਂ ਦੇ ਕਲੇ ਕਲੇਸ਼ ਦਾ ਡਰ ਨਹੀਂ ਰਹੇਗਾ। ਜਿਹੜਾ ਸੁਪਨਾ ਉਹਨਾਂ ਨੇ ਬੇਗਮ ਸ਼ਹਿਰ ਦਾ ਸੁਪਨਾ ਭਾਰਤ ਦੇ ਲੋਕਾਂ ਨੂੰ ਸਾਕਾਰ ਕਰਨ ਲਈ ਦਿੱਤਾ ਸੀ, ਉਹਨਾਂ ਨੂੰ ਦੱਸਿਆ ਕਿ ਇਹੜੀ ਸ਼ਹਿਰ ਵਿੱਚ ਲੋਕਾਂ ਨੂੰ ਕਿਸੇ ਤਰ੍ਹਾਂ ਦੇ ਕਲੇ ਕਲੇਸ਼ ਦਾ ਡਰ ਨਹੀਂ ਰਹੇਗਾ। ਸਭ ਲੋਕ ਆਪਸ ਵਿੱਚ, ਉਹਨੂੰ ਕਿਹਾ ਕਿ ਸਾਰੇ ਲੋਕੀ ਭਰਾਵਾਂ ਵਾਂਗ ਉੱਥੇ ਰਹਿਣਗੇ। ਭਗਤ ਰਵਿਦਾਸ ਜੀ ਲਿਖਦੇ ਹਨ, ਐਸਾ ਚਾਹੂੰ ਰਾਜ ਮੈਂ, ਉਹਨਾਂ ਨੇ ਕਿਹਾ ਕਿ ਐਸਾ ਰਾਜ ਅਸੀਂ ਚਾਹੁੰਦਾ ਸੀ, ਚਾਹੂੰ ਰਾਜ ਮੈਂ ਜਹਾਂ ਮਿਲੇ ਸਬਨ ਕੋ ਅੰਨ, ਬਈ ਐਸਾ ਰਾਜ ਚਾਹੁੰਦਾ ਸਭ ਕੋ ਅੰਨ, ਸਭ ਕੋ ਮਿਲੇ ਸਬਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ।
ਐਸਾ ਉਹਨਾਂ ਨੂੰ ਕਿਹਾ ਸੀ। ਇਹਨੂੰ ਲਿਖਦੇ ਸੀ ਭਗਤ ਰਵਿਦਾਸ ਜੀ ਆਪਣੀ ਜੀਵਨੀ ਵਿੱਚ। ਇਸ ਤਰ੍ਹਾਂ ਭਗਤ ਰਵਿਦਾਸ ਜੀ ਇੱਕ ਆਦਰਸ਼ ਸਮਾਜ ਦੀ ਸਿਰਜਣਾ ਕਰਨਾ ਲੋਚਦੇ ਹਨ। ਉਹ ਚਾਹੁੰਦੇ ਸੀ ਕਿ ਆਦਰਸ਼ ਸਮਾਜ ਸਾਡੇ ਭਾਰਤ ਵਿੱਚ ਸਥਾਪਿਤ ਹੋ, ਐਸਾ ਉਹ ਚਾਹੁੰਦੇ ਸੀ। ਕੌਣ? ਭਗਤ ਰਵਿਦਾਸ ਜੀ। ਉਹਨਾਂ ਨੇ ਕਿਹਾ ਸੀ, ਇਸ ਤਰ੍ਹਾਂ ਭਗਤ ਰਵਿਦਾਸ ਜੀ ਇੱਕ ਆਦਰਸ਼ ਸਮਾਜ ਦੀ ਸਿਰਜਣਾ ਕਰਨਾ ਲੋਚਦੇ ਹਨ। ਇਹ ਆਦਰਸ਼ ਸਮਾਜ ਬੇਗਮਪੁਰਾ ਹੈ। ਇਸ ਨਾਲ ਉਹਨਾਂ ਦੀ ਰਚਨਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਕਿਹੜੀ? ਭਗਤ ਰਵਿਦਾਸ ਜੀ। ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।